ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh Vlogs Boparai channel ਤੁਹਾਡਾ ਸਵਾਗਤ ਹੈ। ਯੂਟਿਊਬ ਫੈਮਿਲੀ ਕਿੱਦਾਂ, ਸਾਰੇ ਠੀਕ ਠਾਕ ਹੋ? ਦੇਖਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਦਿਨ ਹੈਗਾ ਜੀ ਸ਼ਨੀਵਾਰ ਤੇ ਤਰੀਕ ਹੈਗੀ 19 ਤੇ ਦੇਖੋ ਜੀ 5, 5:30 ਦਾ ਟਾਈਮ ਆ। ਤੇ ਸਵੇਰੇ ਸਵੇਰੇ ਹਨੇਰੇ ਉੱਠ ਕੇ ਜਾਣੀ ਜਿੱਦਾਂ ਕਹਿ ਲਓ ਵੀ ਬਹੁਤ ਦੁੱਖ ਦਿਲ ਦੇ ਦੂਰ ਹੁੰਦੇ ਆ ਤੇ ਥੋੜ੍ਹਾ ਐਕਟਿਵ ਆਪਾਂ ਹੁੰਦੇ ਹਾਂ। ਜਦੋਂ ਆਪਾਂ ਲੇਟ ਉੱਠਦੇ ਹਾਂ ਤਾਂ ਆਪਣੇ ਸਾਰੇ ਕੰਮ ਲੇਟ ਹੋ ਜਾਂਦੇ, ਜਲਦੀ ਉੱਠੀ ਤਾਂ ਸਾਰੇ ਕੰਮ ਆਪਣੇ ਜਲਦੀ ਹੋ ਜਾਂਦੇ ਆ ਨਾ। ਤੇ ਤੁਹਾਨੂੰ ਪਤਾ ਵੀ 2 ਦਿਨ ਪਹਿਲਾਂ ਬਲੌਗ ਚੱਲਦੇ ਰਹੇ ਮੇਲੇ ਦੇ, ਪੀਰਾਂ ਦੇ ਮੇਲੇ ਦੇ, ਤੇ ਸਾਰੇ ਮੇਰੇ ਭੈਣ ਭਰਾ ਦੇਖਦੇ ਰਹੇ, ਬਹੁਤ ਸੋਹਣੇ ਕਮੈਂਟ, ਬਹੁਤ ਵਧੀਆ ਹੈ ਨਾ, ਤੇ ਵਧੀਆ ਲੱਗਦਾ ਹੈ ਨਾ, ਤੇ ਸੋਹਣਾ ਲੱਗਦਾ ਪੜ੍ਹ ਕੇ ਹੈ ਨਾ, ਕਮੈਂਟ ਸੋਹਣੇ ਤੁਸੀਂ ਕਰਦੇ ਆ। ਤੇ ਬਾਕੀ ਇਹ ਗੱਲ ਹੈ, ਮੈਂ ਆਪਣੀਆਂ ਭੈਣਾਂ ਨੂੰ ਕਹਿਣਾ ਚਾਹੁੰਦੀ ਹਾਂ, ਜਿਹੜੀਆਂ ਜਿੱਦਾਂ ਕਹਿ ਲਓ ਵੀ ਨਵੇਂ ਉੱਠੇ ਆ ਸਾਡੇ, ਮੈਂ ਵੀ ਵਿੱਚ ਉਹਨਾਂ ਦੇ ਨਾਲ ਹੀ ਆ, ਵੀ ਚੈਨਲ ਚਲਾਉਂਦੇ ਆਪਣਾ, ਤੇ ਤੁਸੀਂ ਜੀ ਦੇਖੋ ਜੀ ਆਪਣੀ ਮਿਹਨਤ ਕਰਦੇ ਰਹਿਣਾ ਆ ਤੇ ਵਾਹਿਗੁਰੂ ਇੱਕ ਦਿਨ ਜ਼ਰੂਰ ਮਿਹਨਤ ਦਾ ਫਲ ਦਿੰਦੇ ਆ। ਤੁਸੀਂ ਇਹ ਨਹੀਂ ਸੋਚਣਾ ਵੀ ਕੋਈ ਸਾਨੂੰ ਕਹਿੰਦਾ ਵੀ ਵਿਊਜ਼ ਨਹੀਂ ਆਉਂਦੇ ਹੈਗੇ, ਵੀ ਚੈਨਲ ਛੱਡ ਦਿਓ, ਤੁਹਾਡਾ ਚੈਨਲ ਨਹੀਂ ਚੱਲਣਾ। ਤੁਸੀਂ ਕਿਸੇ ਦੀ ਗੱਲਾਂ 'ਚ ਨਹੀਂ ਆਉਣਾ ਹੈਗਾ। ਤੁਸੀਂ ਬਸ ਆਪਣੀ ਮਿਹਨਤ ਕਰਨੀ ਆ ਤੇ ਕੰਟੈਂਟ ਵਧੀਆ ਵਧੀਆ ਪਾਉਣੇ ਆ, ਜਿਹੜੇ ਆਪਣੀ ਫੈਮਿਲੀ ਵਿੱਚ ਦੇਖਣ ਵਾਲੇ ਹੋਣ ਨਾ, ਤਾਂ ਜੋ ਦੇਖ ਕੇ ਸਾਰਿਆਂ ਨੂੰ ਚੰਗਾ ਲੱਗੇ ਹੈ ਨਾ। ਤੇ ਤੁਸੀਂ ਬਸ ਮਿਹਨਤ ਕਰਨੀ ਆ। ਦੇਖੋ ਜੀ, ਇੱਥੇ ਕਿਸੇ ਨੂੰ ਕੋਈ ਖਾਣ ਨੂੰ ਨਹੀਂ ਦਿੰਦਾ ਹੈਗਾ। ਹਰੇਕ ਕੋਈ ਕਹਿੰਦਾ ਵੀ ਮੈਂ ਫੇਮਸ ਹੋਵਾਂ ਨਾ, ਮੇਰੀ ਜਾਣੀ ਚੜ੍ਹਾਈ ਹੋਵੇ ਤੇ ਮੇਰੀ ਪਛਾਣ ਹੋਵੇ ਨਾ, ਇੱਦਾਂ ਕਹਿੰਦਾ ਵੀ ਕੋਈ ਨਹੀਂ ਕਿਸੇ ਨੂੰ ਕਹਿੰਦਾ ਤੁਸੀਂ ਅੱਗੇ ਆਓ ਹੈ ਨਾ। ਹਰੇਕ ਕਹਿੰਦਾ ਮੈਂ ਖਾਵਾਂ, ਕੋਈ ਨਾ ਖਾਵੇ। ਤੇ ਮੇਰੀ ਭੈਣਾਂ ਨੂੰ ਰਿਕੁਐਸਟ ਆ, ਤੁਸੀਂ ਆਪਣੀ ਮਿਹਨਤ ਨਹੀਂ ਛੱਡਣੀ ਹੈਗੀ। ਤੁਸੀਂ ਮੇਰੇ ਵੱਲ ਦੇਖ ਲਓ ਤੇ ਮੈਨੂੰ ਇਸ ਚੀਜ਼ 'ਤੇ ਦੇਖ ਲਓ 2 ਸਾਲ ਹੋ ਗਏ। ਚਲੋ ਵਾਹਿਗੁਰੂ ਨੇ ਮੇਰੀ ਸੁਣ ਲਈ, ਕੁਛ ਤੁਹਾਡੀ ਭੈਣ ਭਰਾਵਾਂ ਦੀ ਸਪੋਰਟ ਸੀਗੀ ਹੈ ਨਾ, ਤੇ ਤੁਸੀਂ ਮੇਰੀ ਵੀਡੀਓ ਦੇਖਦੇ, ਸ਼ੇਅਰ ਕਰਦੇ ਸੀਗੇ, ਲਾਈਕ ਕਮੈਂਟ ਕਰਦੇ ਸੀਗੇ ਹੈ ਨਾ। ਤੇ ਮੈਨੂੰ 2 ਸਾਲ ਲੱਗਿਆ, ਪਰ ਫਿਰ ਵੀ ਮੈਨੂੰ ਚਲੋ ਮੇਰਾ ਵਾਹਿਗੁਰੂ ਨੇ ਮੋਨੀਟਾਈਜ਼ ਕਰਤਾ ਚੈਨਲ ਹੈ ਨਾ, ਮੈਨੂੰ ਫਲ ਪ੍ਰਾਪਤ ਹੋ ਗਿਆ ਨਾ ਮਿਹਨਤ ਦਾ। ਤੇ ਇਸੇ ਤਰ੍ਹਾਂ ਹੀ ਤੁਸੀਂ ਮੇਰੇ ਤੋਂ ਮਤਲਬ ਮੋਟੀਵੇਟ ਹੋ, ਦੇਖੋ ਹੈ ਨਾ, ਵੀ 2 ਸਾਲ ਦੀ ਮਿਹਨਤ ਨੇ ਮੈਨੂੰ ਚਲੋ ਫਲ ਦੇ ਦਿੱਤਾ ਹੈ ਨਾ। ਤੇ ਮੈਂ ਲੱਗੀ ਰਹੀ, ਲੱਗੀ ਰਹੀ। ਮੈਨੂੰ ਵੀ 2 ਸਾਲਾਂ ਵਿੱਚ ਬਹੁਤ ਕੁਛ ਸੁਣਨਾ ਮਿਲਿਆ, ਪਰ ਮੈਂ ਕਿਸੇ ਦੀ ਗੱਲ ਦਾ ਅਸਰ ਨਹੀਂ ਕੀਤਾ, ਨਾ ਕੋਈ ਰਿਸ਼ਤੇਦਾਰ ਦੀ ਗੱਲ ਦਾ ਅਸਰ ਕੀਤਾ, ਨਾ ਕੋਈ ਪਿੰਡ ਦੀ ਦਾ ਤੇ ਨਾ ਕੋਈ ਆਪਣੇ ਘਰ ਦੇ ਦਾ। ਮੇਰੀ ਫੈਮਿਲੀ ਦੀ ਫੁੱਲ ਸਪੋਰਟ ਹੈ ਔਰ ਹੁਣ ਵੀ ਹੈਗੀ ਆ। ਤੇ ਮੇਰੇ ਹਸਬੈਂਡ ਨੇ ਇਸ ਚੀਜ਼ ਵਿੱਚ ਬਹੁਤ ਮੇਰੀ ਸਪੋਰਟ ਕੀਤੀ ਆ, ਮੇਰੇ ਵੱਡੇ ਬੇਟੇ ਨੇ ਹੈ ਨਾ। ਤੇ ਮੇਰੀ ਬਸ ਫੈਮਿਲੀ ਮੇਰੀ ਸਪੋਰਟ ਹੈ, ਮੈਨੂੰ ਨਹੀਂ ਕਿਸੇ ਦੀ ਪਰਵਾਹ ਹੈਗੀ। ਇੱਕ ਮੇਰੀ ਫੈਮਿਲੀ ਯੂਟਿਊਬ ਫੈਮਿਲੀ ਆ ਤੇ ਮੇਰੇ ਨਾਲ ਜੁੜੀ ਆ ਤੇ ਬਹੁਤ ਵਧੀਆ ਇੱਕ ਯੂਟਿਊਬ ਟੀਮ ਆ ਤੇ ਬਸ ਵਧੀਆ ਮਨ ਲੱਗਾ ਰਹਿੰਦਾ। ਤੇ ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ ਤੁਸੀਂ ਮੈਨੂੰ ਆਪਣੇ ਹੀ ਲੱਗਦੇ ਹੋ ਹੈ ਨਾ। ਤੇ ਸਾਰੇ ਭੈਣਾਂ ਬਹੁਤ ਸੋਹਣੇ ਕਮੈਂਟ ਕਰਦੀਆਂ। ਤਾਂ ਤੁਸੀਂ ਬਸ ਇਹ ਰਿਕੁਐਸਟ ਹੈ ਮੇਰੀ ਤੁਹਾਡੇ ਅੱਗੇ ਕਿ ਤੁਸੀਂ ਆਪਣਾ ਚੈਨਲ ਨਹੀਂ ਛੱਡਣਾ ਹੈਗਾ, ਤੁਸੀਂ ਆਪਣੀ ਕੰਟੀਨਿਊ ਮਿਹਨਤ ਕਰਦੇ ਜਾਣਾ, ਕਰਦੇ ਜਾਣਾ। ਇੱਥੇ ਕੋਈ ਕਿਸੇ ਨੂੰ ਨਹੀਂ ਕਹਿੰਦਾ ਹੈਗਾ ਕੋਈ ਖਾਵੇ। ਹਰੇਕ ਕੋਈ ਕਹਿੰਦਾ ਵੀ ਬਸ ਮੇਰੀ ਜੇਬ ਭਰੇ, ਵੀ ਬਾਕੀ ਸਾਰੇ ਇੱਦਾਂ ਰਹਿਣਾ ਹੈ। ਤੁਸੀਂ ਕਿਸੇ ਗੱਲਾਂ 'ਚ ਨਹੀਂ ਆਉਣਾ ਹੈਗਾ। ਤੇ ਬਸ ਮੇਰਾ ਤੁਹਾਨੂੰ ਬਸ ਇਹੀ ਕਹਿਣਾ ਸੀਗਾ। ਤੇ ਅੱਜ ਕੱਲ੍ਹ ਬਹੁਤ ਮਤਲਬ ਡੀਮੋਟੀਵੇਟ ਕਰਦੇ ਆ ਬਲੌਗਰ ਹੈ ਨਾ। ਤੇ ਚਲੋ ਨਹੀਂ ਤਾਂ ਨਹੀਂ, ਮੈਂ ਕਹਿੰਦੀ ਕਰਨਾ ਚਾਹੀਦਾ, ਸਾਰਿਆਂ ਨੂੰ ਮੌਕਾ ਦੇਣਾ ਚਾਹੀਦਾ। ਹਰੇਕ ਦੀ ਆਪਣੀ ਕਿਸਮਤ ਹੈ, ਹਰੇਕ ਨੇ ਆਪੋ ਆਪਣਾ ਖਾਣਾ ਹੈ ਨਾ। ਤੇ ਕੋਈ ਕਿਸੇ ਦੀ ਕਿਸਮਤ ਦੇਖ ਨਹੀਂ ਸਕਦਾ ਵੀ ਕਿੰਨੀ ਕੁ ਇਹਦੀ ਵਧੀਆ ਕਿਸਮਤ ਹੋਊਗੀ। ਤੇ ਇਹ ਨਹੀਂ ਪਤਾ ਵੀ ਕਦੋਂ ਨਾ ਆਪਣੀ ਵੀਡੀਓ ਵਾਇਰਲ ਹੋ ਜਾਣੀ, ਲੱਖਾਂ ਤੱਕ ਪਹੁੰਚ ਜਾਣੀ ਹੈ ਨਾ। ਤੇ ਇਹ ਕੋਈ ਟਾਈਮ ਦਾ ਕੋਈ ਪਤਾ ਨਹੀਂ ਹੁੰਦਾ ਕਿਸੇ ਨੂੰ। ਤਾਂ ਅੱਜ ਦੇ ਟਾਈਮ ਵਿੱਚ ਹਰੇਕ ਜੈਲਸੀ ਕਰਦਾ ਹਰੇਕ ਉਹ ਹੈ ਨਾ।
ਇੱਦਾਂ ਆ। ਤਾਂ ਮੇਰੀ ਰਿਕੁਐਸਟ ਆ ਭੈਣਾਂ ਨੂੰ, ਤੁਸੀਂ ਆਪਣੀਆਂ ਨਾ, ਮੈਂ ਆਪਣੀਆਂ ਭੈਣਾਂ ਨੂੰ ਵਾਰ-ਵਾਰ ਕਹੀ ਜਾਂਦੀ ਹਾਂ, ਜਿਹੜੀਆਂ ਮਤਲਬ ਨਵੇਂ ਚੈਨਲ ਖੋਲ੍ਹੇ ਆ, ਸਟਾਰਟ ਕੀਤੇ ਆ ਉਹਨਾਂ ਨੇ, ਹੈ ਨਾ, ਅਤੇ ਉਹਨਾਂ ਨੂੰ ਵੈਸੇ ਪੂਰਾ ਪਤਾ ਵੀ ਨਹੀਂ ਹੈਗਾ, ਪਤਾ ਕਿਸੇ ਨੂੰ ਵੀ ਨਹੀਂ ਹੁੰਦਾ, ਮੈਨੂੰ ਵੀ ਨਹੀਂ ਪਹਿਲੀ ਵਾਰੀ ਨਹੀਂ ਪਤਾ ਹੁੰਦਾ ਸੀਗਾ ਵੀ ਕਿੱਦਾਂ ਕੈਮਰਾ ਫੜਨਾ ਆ, ਫੋਨ ਕਿੱਦਾਂ ਬੋਲਣਾ ਆ, ਮੂਹਰੇ ਬੋਲ ਨਹੀਂ ਸੀ ਹੁੰਦਾ। ਹੌਲੀ ਹੌਲੀ ਆਪਾਂ ਜਿੱਦਾਂ ਕੰਟੀਨਿਊ ਡੇਲੀ ਮਤਲਬ ਵਲੋਗ ਪਾਉਂਦੇ ਜਾਂਦੇ ਹਾਂ ਅਤੇ ਉਹਦੀ ਆਪਣੀ ਪ੍ਰੈਕਟਿਸ ਹੁੰਦੀ ਜਾਂਦੀ ਰਹਿੰਦੀ ਹੈ ਨਾ, ਅਤੇ ਆਪਣਾ ਉਹਦੀ ਐਕਸਪੀਰੀਅੰਸ ਹੋ ਜਾਂਦਾ ਆ, ਤਾਂ ਹੌਲੀ ਹੌਲੀ ਸਾਰਾ ਕੁਛ। ਇਹ ਕੋਈ ਜਿੱਦਾਂ ਕਹਿ ਲਓ ਵੀ ਮਾਂ ਦੇ ਢਿੱਡ ਵਿੱਚੋਂ ਬੰਦਾ ਨਹੀਂ ਸਿੱਖਦਾ ਹੈਗਾ, ਇਹ ਦੁਨੀਆ 'ਚ ਆ ਕੇ ਆਪਾਂ ਸਾਰਾ ਕੁਛ ਸਿੱਖਦੇ ਹਾਂ। ਮਾਂ ਦੇ ਢਿੱਡ ਵਿੱਚ ਕੁਛ ਨਹੀਂ ਸਿੱਖਿਆ ਹੁੰਦਾ ਹੈਗਾ, ਸਾਰਾ ਕੁਛ ਆਪਾਂ ਦੁਨੀਆ 'ਚ ਰਹਿ ਕੇ, ਸਮਾਜ 'ਚ ਰਹਿ ਕੇ ਫਿਰ ਹੀ ਸਿੱਖਦੇ ਹਾਂ। ਕੋਈ ਸਿੱਖਿਆ ਸਿਖਾਇਆ ਨਹੀਂ ਹੁੰਦਾ, ਸਾਰਾ ਕੁਛ ਇੱਥੇ ਆ ਕੇ ਸਿੱਖਣਾ ਪੈਂਦਾ ਆ ਅਤੇ ਆਪਾਂ ਨੂੰ ਸਾਰੇ ਟਾਈਮ ਫੇਸ ਕਰਨੇ ਪੈਂਦੇ ਆ। ਅਤੇ ਬਸ ਇਹੀ ਗੱਲ ਹੈ ਜੀ, ਮੈਂ ਆਪਣੀਆਂ ਭੈਣਾਂ ਨੂੰ ਕਹਿੰਦੀ ਹਾਂ ਵੀ ਡੀਮੋਟੀਵੇਟ ਨਹੀਂ ਤੁਸੀਂ ਹੋਣਾ ਹੈਗਾ, ਤੁਸੀਂ ਆਪਣੇ ਬਸ ਦਮ 'ਤੇ, ਹੈ ਨਾ, ਰਹਿਣਾ ਆ। ਅਤੇ ਦੇਖੋ ਜੀ, ਅੱਜ ਦੇ ਟਾਈਮ ਵਿੱਚ ਕੋਈ ਕਿਸੇ ਦਾ ਹਾਲ ਨਹੀਂ ਪੁੱਛਦਾ, ਕੋਈ ਕਿਸੇ ਨੂੰ ਖਾਣ ਨਹੀਂ ਦਿੰਦਾ ਹੈਗਾ। ਅਤੇ ਤੁਹਾਡੇ ਕੋਲ ਖਰਚਾ ਹੋਊਗਾ ਭੈਣਾਂ ਕੋਲ, ਹੈ ਨਾ, ਮਿਹਨਤ ਤੁਸੀਂ ਕਰੋਗੀਆਂ ਆਪਣੀਆਂ ਡੇਲੀ ਵਲੋਗ ਵਧੀਆ ਪਾ ਕੇ, ਹੈ ਨਾ, ਤੁਸੀਂ ਅਰਨਿੰਗ ਕਰੋਗੀਆਂ, ਤੁਹਾਡਾ ਹੌਸਲਾ ਵਧੂਗਾ, ਹੈ ਨਾ। ਅਤੇ ਪੈਸੇ ਤੋਂ ਬਗੈਰ ਅੱਜ ਕੱਲ੍ਹ ਜ਼ਿੰਦਗੀ ਹੈ ਨਹੀਂ, ਪੈਸੇ ਤੋਂ ਬਗੈਰ ਇਨਸਾਨ ਅੱਧਾ ਅਧੂਰਾ ਆ, ਕੋਈ ਕੀਮਤ ਹੈ ਨਹੀਂ। ਦੇਖੋ ਜੀ, ਪੈਸੇ ਵਾਲੇ ਨੂੰ ਸਾਰੇ ਸਲਾਮਾਂ ਕਰਦੇ, ਬੁਲਾਉਂਦੇ, ਹੈ ਨਾ, ਉਹਨਾਂ ਨੂੰ ਪ੍ਰੋਗਰਾਮ 'ਤੇ ਸੱਦਦੇ ਆ ਸਪੈਸ਼ਲ ਜਾਂ ਕਿੱਦਾਂ ਵੀ ਹੈਗਾ ਨਾ, ਅਤੇ ਪੈਸੇ ਨੂੰ ਜ਼ਿਆਦਾ ਸਲਾਮਾਂ ਆ। ਅਤੇ ਇਸ ਕਰਕੇ ਤੁਸੀਂ ਆਪਣੀ ਮਿਹਨਤ ਕਰੋ ਭੈਣ, ਅਤੇ ਤੁਸੀਂ ਇਹ ਨਹੀਂ ਸੋਚਣਾ ਵੀ ਸਾਨੂੰ ਵਿਊਜ਼ ਨਹੀਂ ਆਉਂਦੇ ਹੈਗੇ। ਕੋਈ ਨਹੀਂ, ਅੱਜ ਹੋਰ ਕੱਲ੍ਹ ਹੋਰ, ਆਪੇ ਹੌਲੀ ਹੌਲੀ ਵਿਊਜ਼ ਆ ਜਾਂਦੇ ਹੁੰਦੇ ਆ। ਅਤੇ ਬਸ ਹਿੰਮਤ ਨਹੀਂ ਹਾਰਨੀ ਹੈਗੀ। ਅਤੇ ਬਸ ਇਹੀ ਮੈਂ ਤੁਹਾਨੂੰ ਕਹਿਣਾ ਸੀਗਾ ਸਪੈਸ਼ਲ ਆਪਣੀਆਂ ਭੈਣਾਂ ਨੂੰ, ਹੈ ਨਾ। ਅਤੇ ਹੌਲੀ ਹੌਲੀ ਸਿੱਖਿਆ ਕਰੋ, ਸਰਚਾਂ ਮਾਰਿਆ ਕਰੋ ਜੀ। ਜੇ ਤੁਹਾਨੂੰ ਨਹੀਂ ਕਿਸੇ ਚੀਜ਼ ਦਾ ਪਤਾ ਹੁੰਦਾ ਨਾ, ਤੁਸੀਂ ਸਰਚ ਕਰਿਆ ਕਰੋ ਯੂਟਿਊਬ 'ਤੇ, ਸਾਰਾ ਕੁਛ ਪਿਆ ਕਿੱਦਾਂ ਚੈਨਲ ਬਣਾਉਣਾ ਆ, ਕਿੱਦਾਂ ਥੰਬਨੇਲ ਬਣਾਉਣਾ, ਕਿੱਦਾਂ ਟਾਈਟਲ, ਡਿਸਕ੍ਰਿਪਸ਼ਨ, ਸਾਰਾ ਕੁਛ ਹੀ ਯਾਨੀ ਇਸ ਯੂਟਿਊਬ 'ਤੇ ਹੈਗਾ। ਜੇ ਆਪਾਂ ਇਸ ਚੀਜ਼ 'ਤੇ ਯੂਟਿਊਬ 'ਤੇ ਵੀਡੀਓ ਪਾਉਂਦੇ ਹਾਂ, ਆਪਾਂ ਸਿੱਖਦੇ ਵੀ ਉਹ ਤੋਂ ਹੀ ਆ। ਅਤੇ ਯੂਟਿਊਬ ਸਿੱਖਣ ਨੂੰ ਬਹੁਤ ਕੁਛ ਮਿਲਦਾ ਆ, ਤੁਸੀਂ ਜ਼ਰੂਰ ਸਿੱਖਿਆ ਕਰੋ, ਤਾਂ ਆਪਾਂ ਨੂੰ ਸਿੱਖਾਂਗੇ ਪਤਾ ਲੱਗੂਗਾ। ਹੈਲੋ, ਹਾਂਜੀ, 11 ਦਾ ਹੋ ਗਿਆ ਟਾਈਮ ਤੇ ਘਰ ਦੇ ਕੰਮ ਕਾਰ ਮੈਂ ਖਤਮ ਕਰ ਲਏ ਆ। ਤੇ ਜਿਹੜੇ ਕੰਮ ਕਾਰ ਮੇਰੇ ਭੈਣਾਂ ਰੋਜ਼ ਦੇ ਪਤਾ ਹੀ ਰੋਜ਼ਮੱਰਾ ਜ਼ਿੰਦਗੀ ਵਿੱਚ, ਹੈ ਨਾ, ਤੇ ਝਾੜੂ ਪੋਚਾ ਬਾਰੀ ਆਹੀ ਕੁਛ ਹੁੰਦਾ ਨਾ। ਤੇ ਜੇ ਆਪਾਂ ਇਹ ਰਿਕਾਰਡ ਕਰੀਏ ਫਿਰ ਕਿੰਨੀ ਲੰਮੀ ਵੀਡੀਓ ਬਣ ਜਾਂਦੀ ਆ। ਤੇ ਕੰਮ ਕਾਰ ਤਾਂ ਆਪਣੀ ਡੇਲੀ ਰੂਟੀਨ ਹੀ ਹੁੰਦੀ ਆ। ਤੇ ਦੇਖੋ ਜੀ, ਆਹ ਨਹੁੰ ਦਾ ਹਾਲ ਚਾਲ ਦੇਖੋ ਮੇਰਾ, ਤੇ ਨਹੁੰ ਤੇ ਮੈਂ ਨੇਲ ਪਾਲਿਸ਼ ਲਾਉਣ ਦਾ ਟਾਈਮ ਲੱਗਦਾ ਨੀਗਾ। ਤੇ ਜਦੋਂ ਆਪਾਂ ਨੇਲ ਪਾਲਿਸ਼ ਲਾਉਂਦੇ ਆ ਨਾ ਤੇ ਇਹਦੇ ਤੇ ਫਿਰ ਚਲੋ ਵਧੀਆ ਰਹਿੰਦੇ, ਜੇ ਨਹੀਂ ਲਾਉਂਦੇ ਤਾਂ ਫਿਰ ਇਹ ਪੀਲੇ ਪੈ ਜਾਂਦੇ ਆ, ਤੇ ਫਿਰ ਪੀਲੇ ਤੋਂ ਹੋ ਕੇ ਫਿਰ ਇਹ ਕਾਲੇ ਜਿਹੇ ਹੋ ਜਾਂਦੇ ਨਹੁੰ, ਤੇ ਫਿਰ ਨਹੁੰ ਆਪਣੇ ਖਰਾਬ ਹੋਣੇ ਸ਼ੁਰੂ ਹੋ ਜਾਂਦੇ ਆ। ਤਾਂ ਆਪਣੀ ਨੇਲ ਪਾਲਿਸ਼ ਮੈਂ ਲਾਗੇ ਰੱਖੀ ਆ, ਸਾਹਮਣੇ ਰੱਖੀ ਆ, ਨਹੀਂ ਯਾਦ ਰਹਿ ਜਾਵੇ ਨਾ ਮੈਨੂੰ। ਤੇ ਹੋਰ ਇੱਕ ਮੇਰੀ ਭੈਣ ਦਾ ਕਮੈਂਟ ਆਇਆ ਸੀਗਾ, ਭਵਜੋਤ ਕੌਰ, ਕਹਿੰਦੇ ਵੀ ਡੇਲੀ ਕਮੈਂਟ ਕਰਦੇ ਤੁਸੀਂ, ਮੇਰਾ ਨਾਂ ਲੈਂਦੇ ਹੈਗੇ। ਸੌਰੀ ਜੀ, ਤੁਹਾਡਾ ਨਾਂ ਨਹੀਂ ਲਿਆ ਹੋਇਆ, ਤੇ ਚੱਲ ਤੁਸੀਂ ਮੇਰੇ ਧਿਆਨ ਵਿੱਚ ਰੱਖਤੀ ਗੱਲ, ਹੈ ਨਾ, ਤੁਸੀਂ ਦੱਸਤਾ ਵੀ ਮੇਰਾ ਨਾਂ ਨਹੀਂ ਲਿਆ, ਭਵਜੋਤ ਨਾਮ ਤੁਹਾਡਾ। ਤੇ ਜੇ ਥੋੜ੍ਹਾ ਤੁਹਾਨੂੰ ਮਤਲਬ ਗਲਤ ਲੱਗੇ ਨਾਂ, ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ ਵੀ ਆਹ ਨਾਂ ਤਾਂ ਤੁਸੀਂ ਨਾ ਬੋਲ ਦਿਆ ਕਰੋ, ਮੈਂ ਤੁਹਾਡਾ ਨਾਮ ਬੋਲ ਦਿਆ ਕਰੂੰਗੀ। ਦੇਖੋ ਜੀ, ਤੁਸੀਂ ਇੰਨਾ ਪਿਆਰ ਕਰਦੇ ਆ, ਡੇਲੀ ਕਮੈਂਟ ਕਰਦੇ ਆ ਤੇ ਮੇਰੇ ਵਲੋਗ ਦੇਖਦੇ ਆ, ਤੇ ਤੁਹਾਡਾ ਬਹੁਤ thank you. ਤੇ ਨਾਂ ਲੈਣ ਤੇ ਮੇਰਾ ਕਿੰਨਾ ਕੁ ਤੇ ਜ਼ੋਰ ਲੱਗ ਜਾਂਦਾ ਹੈ ਨਾ, ਤੇ ਜ਼ਰੂਰ ਤੁਹਾਡਾ ਨਾਂ ਲਿਆ ਕਰੋ, ਤੁਸੀਂ ਮੈਨੂੰ ਜ਼ਰੂਰ ਕਮੈਂਟ ਛੱਡ ਦਿਆ ਕਰੋ ਜੀ।
ਤੇ ਬਾਕੀ ਇਹ ਆ, ਤੇ ਗੱਲਾਂ ਬਾਤਾਂ ਤਾਂ ਵੈਸੇ ਬਹੁਤ ਨੇ, ਤੇ ਗਰਮੀ ਵੀ ਬਹੁਤ ਹੋ ਗਈ ਆ, ਤੇ ਪੱਖੀ ਮੈਨੂੰ ਬੰਦ ਕਰਨੀ ਪੈਂਦੀ, ਮੈਂ ਹਰੇਕ ਵੀਡੀਓ 'ਚ ਕਹਿੰਦੀ ਹੁੰਦੀ ਆ। ਤੇ ਗੱਲ ਇੱਦਾਂ ਹੈ ਜੀ, ਕੁਛ ਗੱਲਾਂ ਜ਼ਰੂਰੀ ਸੱਚੀਆਂ ਤੇ ਕੁਛ ਕੌੜੀਆਂ ਗੱਲਾਂ ਨੇ। ਤੇ ਮੇਰੀ ਰਿਕੁਐਸਟ ਭੈਣਾਂ ਭਰਾਵਾਂ ਅੱਗੇ ਇਹ ਆ ਵੀ ਕਹ ਲਓ ਵੀ ਜਿਨ੍ਹਾਂ ਬੱਚਿਆਂ ਦੇ ਨਾ ਮਾਪੇ ਇਸ ਦੁਨੀਆ ਤੋਂ ਚਲ ਜਾਂਦੇ ਆ, ਤੇ ਉਹਨਾਂ ਦੇ ਜਿੱਦਾਂ ਕਹਿ ਲਓ ਮਾਮੇ ਮਾਸੀਆਂ ਨੂੰ ਛੱਡ ਜਾਂਦੇ ਆ। ਪਲੀਜ਼ ਤੁਸੀਂ ਇਹੋ ਜਿਹਾ ਕੰਮ ਨਾ ਕਰਿਆ ਕਰੋ, ਤੁਸੀਂ ਉਹਨਾਂ ਬੱਚਿਆਂ ਨੂੰ ਛੱਡਿਆ ਨਾ ਕਰੋ, ਸਮਾਂ ਕਿ ਸਹਿਯੋਗ ਦਿਆ ਕਰੋ ਬੱਚਿਆਂ ਨੂੰ, ਹੋਰ ਪਿਆਰ ਕਰਿਆ ਕਰੋ ਕਿ ਉਹਨਾਂ ਦੇ ਮਾਪੇ ਉਹਨਾਂ ਨੂੰ ਯਾਦ ਨਾ ਆਉਣ, ਹੈ ਨਾ। ਤੇ ਜਦੋਂ ਮੈਂ ਇਹੋ ਜਿਹੀਆਂ ਗੱਲਾਂ ਸੁਣਦੀ ਹਾਂ ਤੇ ਮੈਨੂੰ ਬੜਾ ਦਿਲੋਂ ਮਤਲਬ ਦੁੱਖ ਹੁੰਦਾ ਹੈ ਵੀ ਦੇਖੋ ਬੱਚਿਆਂ ਦੀ ਕਿੰਨੀ ਕੁ ਮਾੜੀ ਕਿਸਮਤ ਹੈ, ਇੱਕ ਉਹਨਾਂ ਨੂੰ ਮਾਪੇ ਛੱਡ ਗਏ ਤੇ ਇੱਕ ਇਹਨਾਂ ਨੂੰ ਜਿਉਂਦੇ ਹੋਏ ਰਿਸ਼ਤੇਦਾਰ ਉਹਨਾਂ ਨੂੰ ਜਿੱਦਾਂ ਕਹਿ ਲਓ ਛੱਡ ਗਏ, ਹੈ ਨਾ। ਤੇ ਬਹੁਤ ਵੱਡਾ ਜਿੱਦਾਂ ਕਹਿ ਲਓ ਵੀ ਦੁੱਖ ਹੁੰਦਾ ਇਹ ਵੀ ਗੱਲ ਦਾ, ਹੈ ਨਾ। ਉਹ ਆਪਣੇ ਆਪ ਨੂੰ ਇਕੱਲੇ ਮਹਿਸੂਸ ਕਰਨ ਲੱਗ ਪੈਂਦੇ ਆ। ਇਹ ਨਹੀਂ ਵੀ ਮੇਰੀ ਰਿਸ਼ਤੇਦਾਰੀ 'ਚ ਵੀ ਹੈਗੇ ਰਿਸ਼ਤੇਦਾਰ ਇੱਦਾਂ ਦੇ ਬੱਚੇ, ਹੈ ਨਾ, ਜਿਨ੍ਹਾਂ ਨੂੰ ਦੇਖ ਕੇ ਮੈਨੂੰ ਬੜਾ ਦੁੱਖ ਹੁੰਦਾ ਵੀ ਵਾਹਿਗੁਰੂ ਨੇ ਕਿੱਦਾਂ ਦੀ ਕਿਸਮਤ ਲਿਖੀ ਇਹਨਾਂ ਦੀ, ਹੈ ਨਾ। ਦੇਖੋ ਜੀ, ਹਰੇਕ ਦੇ ਕਰਮ ਆਪੋ ਆਪਣੇ, ਜਿੱਦਾਂ ਕਹਿ ਲਓ ਗੁਰਬਾਣੀ 'ਚ ਵੀ ਲਿਖਿਆ ਨਾ, ਕਰਮੀ ਆਪੋ ਆਪਣੇ, ਕੇ ਨੇੜੇ ਕੇ ਦੂਰੇ, ਹੈ ਨਾ। ਕਿਸੇ ਦੀ ਦੂਰ ਕਿਸਮਤ ਹੁੰਦੀ, ਕਿਸੇ ਦੀ ਨੇੜੇ ਹੁੰਦੀ ਆ। ਬਟ ਮੇਰੀ ਭੈਣਾਂ ਭਰਾਵਾਂ ਅੱਗੇ ਰਿਕੁਐਸਟ ਹੈ, ਤੁਸੀਂ ਇਸ ਗੱਲ ਨੂੰ ਬੁਰਾ ਨਾ ਮੰਨਿਓ ਤੇ ਤੁਸੀਂ ਉਹਨਾਂ ਬੱਚਿਆਂ ਨੂੰ ਜ਼ਰੂਰ ਯਾਨੀ ਮਿਲਿਆ ਕਰੋ, ਹੈ ਨਾ। ਦੇਖੋ ਜੀ, ਕੋਈ ਕਹਿੰਦਾ ਨਹੀਂ ਹੁੰਦਾ ਵੀ ਮੇਰੇ ਨਾਲ ਕੋਈ ਮਾੜਾ ਕੰਮ ਹੋਵੇ, ਹੈ ਨਾ। ਇਹ ਆਪਣੇ ਕਰਮ ਆ, ਜਿੱਦਾਂ ਦੇ ਆਪਾਂ ਨਾ ਮਤਲਬ ਪਹਿਲਾਂ ਪਿਛਲੇ ਜਨਮ 'ਚ ਕਮਾਏ ਹੁੰਦੇ ਆ, ਆਪਾਂ ਨੂੰ ਕਰਮ ਇੱਥੇ ਭੋਗਣੇ ਪੈਂਦੇ ਆ। ਹੋਰ ਤਾਂ ਗੱਲ ਕੁਛ ਨਹੀਂ, ਮੇਰੀ ਰਿਕੁਐਸਟ ਹੈ ਉਹਨਾਂ ਬੱਚਿਆਂ ਨੂੰ ਪਿਆਰ ਜ਼ਰੂਰ ਕਰਿਆ ਕਰੋ ਤੇ ਉਹਨਾਂ ਨੂੰ ਥੋੜ੍ਹਾ ਹੌਸਲਾ ਹੋ ਜਾਂਦਾ ਆ ਤੇ ਉਹਨਾਂ ਨੂੰ ਕਹਿ ਲਓ ਜੀਣ ਦਾ ਬਹਾਨਾ ਮਿਲ ਜਾਂਦਾ ਆ। ਹੋਰ ਤਾਂ ਬਸ ਇਹੀ ਮੇਰੀ ਰਿਕੁਐਸਟ ਤੁਹਾਡੇ ਅੱਗੇ, ਸਾਰਿਆਂ ਅੱਗੇ ਆ। ਹੋਰ ਸਾਡੇ ਬਲਜੀਤ ਭੈਣ ਜੀ ਹੁਣੀ ਬਹੁਤ ਸੋਹਣੇ ਕਮੈਂਟ ਕਰਦੇ ਆ ਸਾਰੇ ਹੀ, ਯਾਨੀ ਭੈਣਾਂ ਬਹੁਤ ਵਧੀਆ ਕਮੈਂਟ ਕਰਦੇ ਆ, ਬੜੀ ਸਪੋਰਟ ਕਰਦੇ ਆ। ਤੁਸੀਂ ਨਾ ਇਹਦੇ ਬਸ ਮੇਰੀ ਸਪੋਰਟ ਕਰਦੇ ਰਹੋ। ਤੇ ਇੱਕ ਆਹ ਦੇਖੋ ਜੀ, ਜੋਤ ਲੈ ਕੇ ਆਇਆ ਤਲੇ ਦੁਕਾਨ ਤੋਂ। ਤੇ ਇਹ ਹੈਗੀਆਂ ਆ ਫੁੱਲਝੜੀਆਂ ਜਿਹੀਆਂ, ਚੱਕਰੀਆਂ ਜਿਹੀਆਂ। ਜਦੋਂ ਮਤਲਬ ਰੋਟੀ ਖਾਣ ਨੂੰ ਨਾ ਮਨ ਕਰੇ ਜਾਂ ਚਾਹ ਨਾਲ ਕੁਛ ਖਾਣ ਨੂੰ ਜੀਅ ਕਰੇ, ਹੈ ਨਾ, ਤਾਂ ਆਪਾਂ ਇਹ ਬਣਾ ਲਈ ਦੀਆਂ, ਤਲ ਲਈ ਦੀਆਂ ਤੇ ਵਧੀਆ ਰਹਿੰਦੀਆਂ ਆ। ਤੇ ਪੈਕਟ ਦਾ ਪਤਾ ਨਹੀਂ ਕਿੰਨੇ ਦਾ ਆਇਆ ਇਹ। ਦੇਖੋ ਜੀ, ਬੱਚਿਆਂ ਨੂੰ ਖਾਣ ਦਾ ਹੁੰਦਾ ਕੁਛ ਨਾ ਕੁਛ ਨਾ, ਵੀ ਖਾਣ ਨੂੰ ਚਾਹੀਦਾ ਹੈ। 50-60 ਦਾ ਕਹਿੰਦਾ ਸੀਗਾ ਆ, ਤੇ ਇਹ ਤਾਂ ਪਹਿਲੀ ਵਾਰੀ ਖਾਣ ਲੱਗੇ, ਪਤਾ ਨਹੀਂ ਕਿੱਦਾਂ ਦਾ ਉਹ ਟੇਸਟ ਹੋਊਗਾ ਇਹਦਾ। ਤੇ ਮੈਂ ਤਾਂ ਉਹਨੂੰ ਕਹਿ ਕੇ ਭੇਜਿਆ ਸੀਗਾ, ਮੈਂ ਕਿਹਾ ਵਿੱਚ ਨਾ ਉਹਦੇ ਵਿੱਚ ਲੂਣ ਦਾ ਟੇਸਟ ਹੋਵੇ ਤੇ ਫਿਰ ਚਲੋ ਖਾਣ ਨੂੰ ਵੀ ਮਨ ਕਰਦਾ, ਵੀ ਫਿੱਕੇ ਖਾਣ ਨੂੰ ਮਨ ਨਹੀਂ ਕਰਦਾ ਹੈਗਾ। ਤੇ ਕਹਿੰਦਾ ਠੀਕ ਆ ਮੰਮਾ, ਮੈਂ ਕਿਹਾ ਸੀ ਉਹਨਾਂ ਨੂੰ, ਕਹਿੰਦੇ ਲੂਣ ਦਾ ਹੈਗਾ ਟੇਸਟ ਵਿੱਚ ਇਹਦੇ।
ਪਹਿਲੇ ਦਿਨ ਭੂਕ ਨੇ ਖਾਧੀ ਸੀ, ਸਾਡਾ ਚੈਨਲ ਮੋਨਟਾਈਜ਼ ਹੋਇਆ ਸੀਗਾ। ਲਾਈਵ ਹੁੰਦੇ ਸੀਗੇ, ਪੀਹੂ ਜੀ ਹੱਸਣ ਡਏ ਸੀਗੇ। ਸਾਡੇ ਹਰਜੀਤ ਭਾਜੀ ਹੋਣੀ ਕਹਿੰਦੇ ਵੀ ਤੁਸੀਂ ਇਕੱਲੇ ਇਕੱਲੇ ਖਾਈ ਜਾਂਦੇ ਆ। ਅਸੀਂ ਉਹਨਾਂ ਨੂੰ ਕਹਿੰਦੇ ਤੁਸੀਂ ਵੀ ਲੈ ਲਓ ਪਾਰਟੀ, ਹੈ ਨਾ, ਵੀ ਤੁਸੀਂ ਵੀ ਆ ਕੇ, ਹਾਂ, ਭੂਕ ਨੇ ਤਲੇ ਖਾ ਲਓ ਆ ਕੇ। ਬਸ ਇੱਦਾਂ ਹੀ ਬਸ ਕੁਛ ਨਾ ਕੁਛ ਸੌਗਾਤ ਹੀ ਹੁੰਦਾ ਬੱਚਿਆਂ ਨੂੰ ਖਾਣ ਦਾ, ਹੈ ਨਾ। ਤੇ ਤਲੇ ਬਣਾਉਂਦੇ ਆ, ਦੇਖਦੇ ਆ ਕਿੱਦਾਂ ਦਾ ਟੇਸਟ ਆ ਤੇ ਕਿੱਦਾਂ ਦਾ ਇਹ ਬਣਨਗੇ ਇਹ। ਤੇ ਪਹਿਲੀ ਵਾਰੀ ਲਿਆਂਦੇ ਆ, ਮੈਂ ਤਾਂ ਲਿਆਂਦੀ ਨਹੀਂ ਹੁੰਦੀ। ਤੇ ਜੋਤ ਨੂੰ ਕੋਈ ਨਾ ਕੋਈ ਬਸ ਨਾ ਖਾਣ ਨੂੰ ਚਾਹੀਦਾ ਚੀਜ਼ ਨੂੰ। ਤੇ ਦੇਖੋ ਧੁੱਪ ਬੜੀ ਬਾਹਰ, ਧੁੱਪ ਇੰਨੀ ਤਿੱਖੀ ਹੈ ਨਾ ਵੀ ਬਹੁਤ ਜ਼ਿਆਦਾ। ਤੇ ਕੱਪੜੇ ਮੇਰੇ ਧੋਣ ਵਾਲੇ ਪਏ ਹਜੇ, ਤੇ ਕੱਪੜੇ ਵੀ ਮੈਂ ਧੋਣੇ ਆ ਹਜੇ। ਤੇ ਕੱਪੜੇ ਧੋਣ ਨੂੰ ਜੀਅ ਨਹੀਂ ਕਰਦਾ, ਥੋੜ੍ਹਾ ਮੈਂ ਠੰਡਾ ਹੋ ਜਾਵੇ ਤੇ ਫੇਰ ਕੱਪੜੇ ਧੋਨੇ ਆ। ਤੇ ਧੁੱਪ ਬੜੀ ਤੇਜ਼ ਆ। ਤੇ ਦੇਖੋ ਬੱਦਲ ਵੀ ਨਾਲ ਨਾਲ ਨੀਲੇ ਨੀਲੇ ਬੱਦਲ, ਚਿੱਟੇ ਚਿੱਟੇ। ਤੇ ਆਹ ਦੇਖੋ ਬੱਦਲ। ਸਾਡੇ ਤਾਂ ਪਤਾ ਨਹੀਂ ਹੁਣ ਨਾ ਰੱਬ ਸਾਡੇ ਨਾਲ ਰੁੱਸ ਗਿਆ ਵੀ ਮੀਂਹ ਸਾਡੇ ਆਉਂਦਾ ਨਹੀਂ ਹੈਗਾ। ਮੀਂਹ ਨੇ ਜਿੱਦਾਂ ਕਹਿ ਲਓ ਵੀ ਹੁਣ ਇਸ ਨਾ ਸਾਡੇ ਪਿੰਡ ਤੋਂ ਨਾ ਬੋਪਾਰਾਏ ਤੋਂ ਮੂੰਹ ਹੀ ਮੋੜ ਲਿਆ, ਪਾਸਾ ਹੀ ਮੋੜ ਲਿਆ ਆ। ਤੇ ਬਹੁਤ ਜਾਣੀ ਲਾਂਭੇ ਲਾਂਭੇ ਪੈ ਗਿਆ ਨਾ, ਤੇ ਇੱਥੇ ਨਹੀਂ ਪੈਂਦਾ ਹੈਗਾ। ਤੇ ਉੱਧਰ ਉੱਧਰ ਪਈ ਜਾਂਦਾ ਮੀਂਹ। ਤੇ ਦੇਖੋ ਜੀ, ਉਹਦੀ ਉੱਪਰ ਵਾਲੇ ਦੀ ਮਰਜ਼ੀ ਹੈ ਨਾ, ਤੇ ਕਦੋਂ ਮੀਂਹ ਪਾਉਣਾ ਉਹਨੇ। ਪਰ ਗਰਮੀ ਬਹੁਤ, ਜਿੱਦਾਂ ਕਹਿ ਲਓ ਸਾਉਣ ਦਾ ਮਹੀਨਾ ਹੈ ਨਾ, ਤੇ ਇਹ 2 ਮਹੀਨੇ ਹੀ ਔਖੇ ਹੁੰਦੇ, ਸਾਉਣ ਤੇ ਭਾਦੋਂ, ਤੇ ਭਾਦੋਂ ਦੇ ਕੜਾਕੇ, ਸਾਉਣ ਦੇ ਛਰਾਟੇ ਨਾ, ਉਹ ਹਿਸਾਬ ਆ। ਤੇ ਪਹਿਲਾਂ ਪਹਿਲਾਂ ਸਾਡੇ ਜਿਹੜੇ ਮੀਂਹ ਪੈ ਗਏ, ਪੈ ਗਏ, ਮੁੜ ਕੇ ਮੀਂਹ ਨਹੀਂ ਪਏ ਹੈਗੇ। ਤੇ ਹੁਣ ਤਾਂ ਮੀਂਹ ਨੂੰ ਤਰਸਦੇ ਆ। ਰੱਬ ਮੇਰੀ ਕਿਤੇ ਨੇੜੇ ਹੋ ਕੇ ਸੁਣੇ ਵੀ ਮੀਂਹ ਸਾਡੇ ਪਾ ਦੇਵੇ, ਹੈ ਨਾ, ਵੀ ਵਧੀਆ ਹੋ ਜਾਵੇ ਤੇ ਮੌਸਮ ਠੰਡਾ ਇੱਕਦਮ ਹੋ ਜਾਵੇ ਤੇ ਲਾਂਭੇ ਲਾਂਭੇ ਮੀਂਹ ਪਈ ਜਾਂਦਾ। ਤਾਂ ਕੱਪੜੇ ਵੀ ਧੋਣੇ ਵਾਲੇ ਪਏ ਆ ਜੀ। ਤੇ ਆਹ ਹੁਣ ਕੱਪੜੇ ਮੇਰੇ ਜਮ੍ਹਾਂ ਹੀ ਹੋ ਗਏ। ਮਸ਼ੀਨ ਲਾ ਲਈਏ, ਲਾਈਟ ਹੈਗੀ, ਲਾਈਟ ਦਾ ਕੋਈ ਪਤਾ ਨਹੀਂ ਭੱਜ ਜਾਵੇ। ਦੇਖੋ, ਅੱਜ ਕੱਲ੍ਹ ਕੰਮ ਸੌਖੇ ਹੋ ਗਏ, ਮਸ਼ੀਨਾਂ ਹੈਗੀਆਂ ਤੇ ਮਸ਼ੀਨਾਂ ਤੇ ਲਾ ਕੇ ਫਟਾਫਟ, ਹੈ ਨਾ, ਬਿਜਲੀ ਤੇ ਲਾ ਕੇ ਤੇ ਫਟਾਫਟ ਆਪਣੇ ਜਿਹੜੇ ਕੰਮ ਕਾਰ ਉਹ ਕਰੀ ਜਾਓ। ਸੌਖੇ ਹੋ ਗਏ ਬਹੁਤ। ਤਾਂ ਪਾਈਪ ਮੈਂ ਵਿੱਚੇ ਰੱਖ ਲੈਣੀ ਹੁੰਦੀ ਇਹਦੇ, ਤੇ ਬਾਹਰ ਟੁੱਟ ਜਾਂਦਾ ਹੈ, ਤੇ ਫਿਰ ਅੱਗੇ ਟੁੱਟ ਗਿਆ ਸੀ ਪਾਈਪ ਤੇ ਬਹੁਤ ਮੁਸ਼ਕਲ ਹੋਇਆ ਮੈਨੂੰ। ਤੇ ਹੁਣ ਲਾ ਕੇ ਤੇ ਪਾਣੀ ਪਾ ਦਈਏ ਵਿੱਚ ਇਹਦੇ।
ਇੱਕ ਦਿਨ ਕੀ ਹੋਇਆ, ਆਹ ਜਿਹੜਾ ਬੋਰਡ ਹੈ ਨਾ, ਇਹ ਵਿੱਚੇ ਈ ਰਹਿ ਗਿਆ ਇਹਦੇ। ਤੇ ਮੈਂ ਦੇਖਾਂ, ਮੈਂ ਕਿਹਾ ਬੋਰਡ ਕਿੱਥੇ ਗਿਆ, ਬੋਰਡ ਕਿੱਥੇ ਗਿਆ? ਉਹ ਜਦ ਦੇਖਿਆ ਤਾਂ ਬੋਰਡ ਹੁਣੀ ਗਿੱਲੇ ਹੋ ਗਏ। ਫਿਰ ਇਹਨੂੰ ਸੁਕਾਇਆ 2 ਦਿਨ ਤੇ ਫਿਰ ਇਹਨੂੰ ਮੈਂ ਚਲਾਇਆ। ਕਈ ਵਾਰੀ ਇੱਦਾਂ ਹੁੰਦਾ ਨਾ, ਦਿਮਾਗ ਚੋਂ ਗੱਲ ਨਿਕਲ ਜਾਂਦੀ ਆ, ਪਤਾ ਨਹੀਂ ਲੱਗਦਾ ਹੈਗਾ। ਤੇ ਲਓ ਜੀ, ਹੁਣ ਆਪਾਂ ਮਸ਼ੀਨ 'ਚ ਪਾ ਦੇਣਾ ਪਾਣੀ, ਤੇ ਪਾਣੀ ਭਰ ਜੂਗਾ ਤੇ ਫਿਰ ਕੱਪੜਿਆਂ ਦੀ ਲਾਉਣੀ ਆ ਧਵਾਈ। ਦੇਖੋ, ਇਹ ਗਰਮੀ ਗਰਮੀ ਤਾਂ ਇੱਦਾਂ ਈ ਆ, ਤੇ ਜਿਹੜਾ ਕੰਮ ਕਰਨੇ ਆਪਾਂ ਕਰਨੇ ਪੈਣੇ ਆਪਾਂ ਨੂੰ। ਤੇ ਆਹ ਸਾਈਕਲ, ਜੋਤ ਦੇ ਸਾਈਕਲ ਦਾ ਪੈਡਲ ਟੁੱਟ ਗਿਆ ਇਹਦਾ। ਆਹ ਦੇਖੋ ਕੀ ਬਣ ਗਿਆ ਇਹਦਾ। ਇਹ ਹੁਣ ਸ਼ਾਇਦ ਨਵਾਂ ਈ ਇਹ ਪਊਗਾ, ਕੀ ਹੋਊਗਾ ਇਹਦਾ। ਤੇ ਔਖਾ ਹੋ ਗਿਆ ਕੰਮ ਇਹਦਾ ਬਹੁਤ। ਦੇਖੋ, ਟੈਂਪਰੇਰੀ ਸਾਈਕਲ ਹੁੰਦੇ ਨਾ, ਇੱਦਾਂ ਈ ਹੁੰਦੇ ਆ। ਜੇ ਦੇਸੀ ਸਾਈਕਲ ਵਧੀਆ, ਓਕੇ ਇੱਕਦਮ। ਚਲੋ ਠੀਕ ਹੈ, ਵਲੌਗ ਦਾ ਫਿਰ ਕਰਦੇ ਹਾਂ ਇੱਥੇ ਐਂਡ। ਫਿਰ ਨਵੇਂ ਵਲੌਗ ਨਾਲ ਤੁਹਾਨੂੰ ਮਿਲਦੇ ਹਾਂ। ਤਦ ਤੱਕ ਲਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹੱਸਦੇ ਰਹੋ, ਵਸਦੇ ਰਹੋ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ, ਅੱਗੇ ਵਧਣ ਦਾ ਬਲ ਬਖਸ਼ੇ, ਖਾਸ ਕਰ ਮੇਰੇ ਭੈਣਾਂ ਭਰਾਵਾਂ, ਯੂਟਿਊਬ ਫੈਮਿਲੀ ਨੂੰ। ਓਕੇ, ਬਾਏ ਜੀ, ਬਾਏ ਬਾਏ।